ਮਿਡਲ ਕਲਾਸ ਫੈਮਿਲੀ ਵਿੱਚ ਜਨਮ ਹੋਣ ਕਰਕੇ ਹੈ ਨਾ, ਮੁੰਡੇ ਦਾ ਮੰਨ ਲਓ ਵੀ ਜੀਵਨ ਆ ਜਿਹੜਾ ਬਹੁਤ ਆਪਣੀ ਜਾਨ 'ਚ ਆਪਣੇ ਆਪ 'ਚ ਉਹ ਜਿੱਦਾਂ ਕਹਿੰਦੇ ਵੀ ਸੈਟਲ ਕੀਤਾ ਹੋਇਆ, ਈਜ਼ੀਲੀ ਬਤੀਤ ਕਰਦਾ, ਵੀ ਉਹਨੂੰ ਕੋਈ ਔਖ ਨਹੀਂ ਆਉਂਦੀ ਹੈਗੀ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਉਹ ਜਿੰਨਾ ਇਸ ਨੂੰ ਸਿੰਪਲ ਕਰਦਾ ਕੱਟਦਾ ਅਤੇ ਉਹਦੇ ਮਦਰ ਫਾਦਰ ਮੰਨ ਲਓ ਮਾਂ ਪਿਓ ਅਤੇ ਕੱਟਦੇ ਨੇ ਉਹਨੂੰ, ਅਤੇ ਆਉਣ ਵਾਲੇ ਸਮੇਂ 'ਚ ਉਹੀ ਜੀਵਨ ਉਹਦੇ ਲਈ ਔਖਾ ਔਖਾ ਹੋਊਗਾ। ਉਹ ਔਖਾ ਕਿਵੇਂ ਹੋਊਗਾ? ਕਹਾਣੀ ਸੁਣਨ ਵਾਲੀ ਹੈ, ਧਿਆਨ ਨਾਲ ਸੁਣਿਓ। ਹੋਇਆ ਕਿ ਮਿਡਲ ਕਲਾਸ ਫੈਮਿਲੀ 'ਚ ਜਨਮ ਲੈਣ ਕਰਕੇ ਮੁੰਡਾ ਉੱਦਾਂ ਦੇ ਮਾਹੌਲ 'ਚ ਰਹਿਣ ਕਰਕੇ ਉੱਦਾਂ ਦੀ ਐਸ਼ੋ ਪ੍ਰਸਤੀ ਜਿੰਨੀ ਕੁ ਉਹਨੂੰ ਮਿਲੀ ਉਹ 'ਚ ਖੁਸ਼, ਉਹ 'ਚ ਉਹ ਪੜ੍ਹਾਈ ਕਰਦਾ, ਉਹ 'ਚ ਬੜਾ ਹੁੰਦਾ, ਉਹ 'ਚ ਜਵਾਨੀ ਮਾਣਦਾ। ਹਾਰ ਕੇ ਸਮਾਂ ਉਹ ਆ ਜਾਂਦਾ ਵਿਆਹ ਵਾਲਾ, ਜਿਹਨੂੰ ਕੀ ਕਹਿੰਦੇ ਆ। ਹੁਣ ਮਿਡਲ ਫੈਮਿਲੀ 'ਚ ਜੰਮੇ ਹੋਣ ਕਰਕੇ ਉਹ ਤਾਂ ਉਹ ਚੀਜ਼ ਨੂੰ ਹੈਂਡਲ ਕਰਦਾ ਆਰਾਮ ਨਾਲ, ਪਰ ਉਹਦੀ ਜਿਹੜੀ ਘਰ ਵਾਲੀ ਹੁੰਦੀ ਆ ਉਹ ਥੋੜ੍ਹਾ ਜਿਹਾ ਉਹਦੇ ਨਾਲੋਂ ਹਾਈ ਫੈਮਿਲੀ 'ਚ ਹੁੰਦੀ ਆ, ਵੀ ਵਧੀਆ ਖਾਣ ਪਹਿਨਣ ਦੇ ਆਦੀ ਹੁੰਦੇ ਨੇ। ਅਤੇ ਪਰ ਉਸ ਉਹਦੀ ਘਰ ਵਾਲੀ ਹੁੰਦੀ ਹੈ ਜਿਹੜੀ, ਉਹਨੂੰ ਇਹ ਵਿਹਾਰ ਬਹੁਤ ਔਖਾ ਲੱਗਦਾ ਵੀ ਮਿਡਲ ਕਲਾਸ ਫੈਮਿਲੀ ਵਾਂਗੂ ਪਹਿਲਾਂ ਹੀ ਹਰੇਕ ਚੀਜ਼ ਦਾ ਬਜਟ ਬਣਾ ਲੈਣਾ, ਫਿਰ ਉਹ 'ਚ ਸਰਵਾਈਵ ਕਰਨਾ, ਉਹ ਬਹੁਤ ਔਖਾ, ਬਹੁਤ ਝਿਜਕ ਮੰਨਦੀ ਇਹ ਚੀਜ਼ ਨੂੰ। ਅਤੇ ਵਿਆਹ ਤੋਂ ਥੋੜ੍ਹਾ ਚਿਰ ਤਾਂ ਸਮਾਂ ਸੌਖਾ ਲੰਘਦਾ, ਪਰ ਫਿਰ ਮਾੜੀ ਮਾੜੀ ਚੀਜ਼ ਨੂੰ ਲੈ ਕੇ ਟਕਰਾਅ ਵੱਧਦਾ ਜਾਂਦਾ। ਜਦੋਂ ਟਕਰਾਅ ਵੱਧਦਾ ਜਾਂਦਾ, ਹਾਰ ਕੇ ਨੌਬਤ ਇੱਥੇ ਤੱਕ ਆ ਜਾਂਦੀ ਹੈ ਵੀ ਰੌਲਾ ਪੈਣ ਲੱਗ ਜਾਂਦਾ। ਜਦੋਂ ਰੌਲਾ ਪੈਣ ਲੱਗ ਜਾਂਦਾ ਤਾਂ ਪਹਿਲਾਂ ਤਾਂ ਫੈਮਿਲੀ ਵਾਲੇ ਮੈਂ ਮੈਟਰ ਹੈਂਡਲ ਕਰਨਾ ਚਾਹੁੰਦੇ ਆ, ਪਰ ਜਦੋਂ ਫੈਮਿਲੀ ਵਾਲਿਆਂ ਦੇ ਗੱਲ ਵਸੋਂ ਬਾਹਰ ਹੋ ਜਾਂਦੀ ਆ, ਫਿਰ ਸਿਆਣੇ ਬੰਦੇ ਵਿੱਚ ਪਾਉਣੇ ਪੈਂਦੇ ਨੇ। ਤਾਂ ਜਦੋਂ ਸਿਆਣੇ ਬੰਦੇ ਉਹਨੂੰ ਪੁੱਛਦੇ ਨੇ ਵੀ ਪੁੱਤ ਕੀ ਪ੍ਰੋਬਲਮ ਆ, ਤਾਂ ਉਹ ਦੱਸਦੀ ਆ ਵੀ ਇਹਨਾਂ ਦਾ ਤਾਂ ਬਹੁਤ ਗਰੀਬੀ ਦਾਵੇ 'ਚ ਜ਼ਿੰਦਗੀ ਕੱਟਦੇ ਨੇ, ਵੀ ਸਾਡੇ ਇਹ ਰਿਵਾਜ਼ ਨਹੀਂ ਹੈਗਾ, ਮੈਂ ਨਹੀਂ ਕੱਟ ਸਕਦੀ। ਤਾਂ ਹੁਣ ਬੰਦੇ ਵਿੱਚ ਤੁਹਾਨੂੰ ਪਤਾ ਹੀ ਆ, ਵਿੱਚ ਫੈਸਲਾ ਕਰਾਉਣ ਨੂੰ ਵੀ ਬਹੁਤ ਵੀ ਐਡੀ ਬੜੀ ਜ਼ਿੰਦਗੀ ਆ ਪੁੱਤ, ਚਲੋ ਹੁਣ ਇਹ ਨਿਬੇੜ ਲਓ, ਕੱਲ੍ਹ ਨੂੰ ਤੁਹਾਡਾ ਫੇਰ ਰੌਲਾ ਵਧੂਗਾ। ਪਰ ਵਿੱਚ ਜਦੋਂ ਪੰਚਾਇਤ ਹੋਈ ਤਾਂ ਇੱਕ ਬਹੁਤ ਸਿਆਣਾ ਬੰਦਾ ਜਿਹੜਾ ਕਿ ਕੁੜੀ ਵਾਲਿਆਂ ਵੱਲੋਂ ਹੀ ਆਇਆ ਹੋਇਆ, ਉਹ ਕਹਿੰਦਾ ਵੀ ਹੁਣ ਜੇ ਤਾਂ ਮੈਨੂੰ ਲਿਆਏ ਆ ਤਾਂ ਤਾਂ ਮੇਰੀ ਗੱਲ ਮੰਨਣੀ ਪਊਗੀ, ਜੇ ਤੁਸੀਂ ਮੇਰੀ ਗੱਲ ਨਹੀਂ ਮੰਨਣੀ ਤਾਂ ਤੁਹਾਨੂੰ ਉਹ ਗੱਲ ਨੂੰ ਗਲਤ ਸਾਬਤ ਕਰਨਾ ਪਊਗਾ, ਫਿਰ ਮੈਂ ਤੁਹਾਡੀ ਗੱਲ ਮੰਨ ਜੂੰਗਾ ਵੀ ਇਹ ਗੱਲ ਤੁਹਾਡੀ ਗਲਤ ਆ ਬਜ਼ੁਰਗੋ। ਤਾਂ ਕੁੜੀ ਵਾਲਿਆਂ ਨੂੰ ਪੁੱਛਿਆ, ਉਹ ਵੀ ਕਹਿੰਦੇ ਵੀ ਗੱਲ ਮਨਜ਼ੂਰ ਆ ਸਾਨੂੰ। ਤਾਂ ਮੁੰਡੇ ਅਤੇ ਮੁੰਡੇ ਦੇ ਮਾਂ ਪਿਓ ਨੂੰ ਪੁੱਛਿਆ, ਉਹ ਵੀ ਕਹਿੰਦੇ ਵੀ ਮਨਜ਼ੂਰ ਆ, ਵੀ ਮੰਨਾਂਗੇ ਤੁਹਾਡੀ ਗੱਲ, ਨਾ ਮੰਨੀ ਤਾਂ ਤੁਹਾਨੂੰ ਤਰਕ ਦੇ ਹਿਸਾਬ ਨਾਲ ਜਵਾਬ ਦੇਵਾਂਗੇ ਵੀ ਇਹ ਗੱਲ ਤੁਹਾਡੀ ਇੱਥੇ ਗਲਤ ਆ।
ਤਾਂ ਉਹ ਕਹਿੰਦਾ ਵੀ ਕੀ ਗੱਲ, ਜ਼ਿੰਦਗੀ ਕੱਟ ਨਹੀਂ ਹੋ ਰਹੀ? ਉਹ ਕਹਿੰਦੇ ਵੀ ਨਹੀਂ, ਮੈਨੂੰ ਤਾਂ ਇੱਥੇ ਸਾਹ ਲੈਣਾ ਵੀ ਔਖਾ ਲੱਗਦਾ ਹੁਣ, ਇੰਨਾ ਕੁ ਔਖਾ। ਤਾਂ ਉਹ ਕਹਿੰਦਾ ਵੀ ਚਲੋ ਤੁਹਾਨੂੰ ਮੈਂ ਜ਼ਿੰਦਗੀ ਕੱਟਣ ਦੇ ਤਰੀਕੇ ਦੱਸ ਦਿੰਦਾ, ਜੇ ਤਾਂ ਤੁਸੀਂ ਮੰਨ ਲਓਗੇ ਉਹ ਚੀਜ਼ ਨੂੰ ਤਾਂ ਤਾਂ ਤੁਹਾਡੀ ਜ਼ਿੰਦਗੀ ਕੱਟੀ ਜਾਊਗੀ, ਨਹੀਂ ਭਾਈ ਜਿਵੇਂ ਤੁਹਾਡੀ ਮਰਜ਼ੀ ਆ, ਔਖੀ ਤਾਂ ਅੱਜ ਵੀ ਆ, ਕੱਲ੍ਹ ਨੂੰ ਵੀ ਆ, ਫਿਰ ਜਿਵੇਂ ਮਰਜ਼ੀ ਕਰ ਲਿਓ। ਤਾਂ ਉਸ ਬਜ਼ੁਰਗ ਨੇ ਉਹਨਾਂ ਨੂੰ ਕੀ ਤਰਕ ਦਿੱਤਾ? ਉਹ ਕਹਿੰਦਾ ਵੀ ਜੇ ਤਾਂ ਜ਼ਿੰਦਗੀ ਸੌਖੀ ਕੱਟਣੀ ਆ ਤਾਂ ਤੁਹਾਨੂੰ ਮੈਂ ਉਦਾਹਰਨ ਦੇ ਤੌਰ 'ਤੇ ਦੱਸਦਾ ਵੀ ਤੁਸੀਂ ਬ ਜਹਾਜ਼ ਦੇ ਵਿੱਚ ਬੈਠੇ ਹੋ, ਜੇਕਰ ਤੁਸੀਂ ਜਹਾਜ਼ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਬੱਸ ਵਾਲੇ ਇਨਸਾਨ ਨੂੰ ਦੇਖਣਾ ਵੀ ਅਸੀਂ ਤਾਂ ਜਹਾਜ਼ ਪਰਮਾਤਮਾ ਨੇ ਸਾਨੂੰ ਦੇ ਤਾ ਸਫ਼ਰ ਕਰਨ ਨੂੰ, ਵੀ ਧੰਨ ਜਿਗਰਾ ਉਹ ਬੱਸ ਵਾਲੇ ਦਾ ਜਿਹੜਾ ਬੱਸ 'ਚ ਬੈਠਾ, ਵੀ ਉਹਦੀ ਵੀ ਜ਼ਿੰਦਗੀ ਆ, ਉਹ ਕਿਰਾਇਆ ਲਾ ਕੇ ਆ ਰਿਹਾ। ਅਤੇ ਉਹ ਤੋਂ ਬੱਸ ਵਾਲਾ, ਜੇਕਰ ਤੁਸੀਂ ਬੱਸ 'ਚ ਬੈਠੇ ਹੋ ਤਾਂ ਤੁਸੀਂ ਇੱਕ ਕਿਰਾਏ ਦੀ ਗੱਡੀ ਬਾਰੇ ਸੋਚਣਾ ਜਿਹੜੀ ਕਿ ਪੁਰਾਣੀ ਆ, ਵੀ ਉਹ ਬੰਦਾ ਬੱਸ ਵਾਲੇ ਨਾਲੋਂ ਵੀ ਡਾਊਨ ਆ, ਕਿਰਾਏ ਦੀ ਗੱਡੀ ਵਾਲਾ। ਅਤੇ ਜੇਕਰ ਤੁਸੀਂ ਕਿਰਾਏ ਦੀ ਗੱਡੀ 'ਚ ਬੈਠੇ ਹੋ ਤਾਂ ਤੁਸੀਂ ਉੱਪਰ ਵੱਧ ਵੱਲ ਨਹੀਂ ਸੋਚਣਾ, ਤਾਂ ਤੁਸੀਂ ਸੋਚਣਾ ਵੀ ਧੰਨ ਜਿਗਰਾ ਮੋਟਰਸਾਈਕਲ ਵਾਲੇ ਦਾ ਜਿਹਦੇ ਸਿਰ 'ਤੇ ਵੀ ਛੱਤ ਹੈ ਨਹੀਂ, ਵੀ ਅਸੀਂ ਜੇ ਗੱਡੀ 'ਚ ਬੈਠੇ ਹਾਂ ਚਾਹੇ ਕਿਰਾਏ ਦੀ ਓ ਆ, ਪਰ ਸਿਰ 'ਤੇ ਛੱਤ ਤਾਂ ਹੈ ਨਾ, ਵੀ ਧੰਨ ਜਿਗਰਾ ਮੋਟਰਸਾਈਕਲ ਵਾਲੇ ਦਾ। ਤਾਂ ਜੇ ਮੋਟਰਸਾਈਕਲ 'ਤੇ ਬੈਠੇ ਹਾਂ ਤਾਂ ਤੁਸੀਂ ਸੋਚਣਾ ਸਕੂਟਰੀ ਵਾਲੇ ਦਾ, ਵੀ ਸਕੂਟਰੀ ਵਾਲੇ ਦੀ ਕੀ ਜ਼ਿੰਦਗੀ ਆ। ਵੀ ਤੁਸੀਂ ਉੱਪਰ ਵਾਲਾ ਲੈਵਲ ਨਹੀਂ ਦੇਖਣਾ, ਉਹ ਤੋਂ ਥੱਲੇ ਵਾਲਾ ਦੇਖਣਾ। ਅਤੇ ਜੇਕਰ ਕਹਿੰਦਾ ਤੁਸੀਂ ਸਕੂਟਰੀ 'ਤੇ ਬੈਠੇ ਹੋ ਤਾਂ ਤੁਸੀਂ ਸੋਚਣਾ ਸਕੂਟਰੀ 'ਤੇ ਬਹਿ ਕੇ ਵੀ ਅਸੀਂ ਤਾਂ ਆਰਾਮ ਨਾਲ ਬੈਠੇ ਜਾਂਦੇ ਹਾਂ, ਧੰਨ ਜਿਗਰਾ ਸਾਈਕਲ ਵਾਲੇ ਦਾ ਜਿਹੜਾ ਪੈਡਲ ਮਾਰਦਾ ਜਾਂਦਾ। ਅਤੇ ਫਿਰ ਤੁਸੀਂ ਕਹਿੰਦਾ ਪੈਡਲ ਤੋਂ ਉੱਪਰ ਨਹੀਂ ਸੋਚਣਾ, ਸਾਈਕਲ ਤੋਂ ਸਾਈਕਲ ਤੋਂ ਥੱਲੇ ਸੋਚਣਾ ਵੀ ਸਾਨੂੰ ਤਾਂ ਰੱਬ ਨੇ ਪੈਡਲ ਮਾਰਨ ਨੂੰ ਦਿੱਤਾ ਸਾਈਕਲ, ਧੰਨ ਜਿਗਰਾ ਉਸ ਇਨਸਾਨ ਦਾ ਜਿਹੜਾ ਤੁਰਿਆ ਜਾਂਦਾ, ਉਹਦੇ ਕੋਲ ਸਾਈਕਲ ਲੈਣ ਦੀ ਵੀ ਹੈਸੀਅਤ ਹੈ ਨਹੀਂ, ਵੀ ਉਹਨੂੰ ਤੁਰਨਾ ਪੈ ਰਿਹਾ। ਅਤੇ ਉਹ ਕਹਿੰਦੇ ਵੀ ਠੀਕ ਆ। ਕਹਿੰਦਾ ਫਿਰ ਪੈਦਲ ਤੁਰਨੇ ਵਾਲੇ 'ਤੇ ਇਹ ਲਾਉਣਾ ਵੀ ਜੇਕਰ ਅਸੀਂ ਪੈਦਲ ਤੁਰਦੇ ਹੋਈਏ ਤਾਂ ਉਹ ਇਨਸਾਨ ਬਾਰੇ ਸੋਚੀਏ ਜਿਹੜੇ ਬੰਦੇ 'ਚ ਸਾਈਕਲ ਲੈਣ ਦੀ ਵੀ ਹੈਸੀਅਤ ਹੈ ਨਹੀਂ, ਉਹ ਕਦੇ ਕਿਸੇ ਨੂੰ ਹੱਥ ਦਿੰਦਾ, ਕਦੇ ਤੁਰ ਕੇ ਜਾਂਦਾ, ਵੀ ਉਹਦੀ ਜ਼ਿੰਦਗੀ ਕਿੱਦਾਂ ਸਰਵਾਈਵ ਹੋ ਰਹੀ ਆ। ਅਤੇ ਜੇਕਰ ਅਸੀਂ ਪੈਦਲ ਤੁਰ ਕੇ ਜਾਂਦੇ ਹਾਂ ਤਾਂ ਅਸੀਂ ਉਸ ਇਨਸਾਨ ਬਾਰੇ ਸੋਚੀਏ ਜਿਹਦੀਆਂ ਲੱਤਾਂ ਵੀ ਹੈ ਨਹੀਂ, ਵੀ ਸਾਨੂੰ ਰੱਬ ਨੇ ਲੱਤਾਂ ਤਾਂ ਦਿੱਤੀਆਂ ਨੇ ਤੁਰਨ ਨੂੰ, ਚਲੋ ਜੇ ਸਾਡੇ ਕੋਲ ਸਾਈਕਲ ਵੀ ਹੈ ਨਹੀਂ, ਸਕੂਟਰ, ਮੋਟਰਸਾਈਕਲ, ਗੱਡੀ, ਬੱਸ, ਜਹਾਜ਼ ਹੈ ਨਹੀਂ, ਸਾਨੂੰ ਪਰਮਾਤਮਾ ਨੇ ਲੱਤਾਂ ਤਾਂ ਦਿੱਤੀਆਂ ਨੇ। ਅਤੇ ਜੇਕਰ ਕਹਿੰਦਾ ਤੁਸੀਂ ਲੱਤਾਂ ਬਾਈ ਚਾਂਸ ਗੱਲ ਕਰਦੇ ਹਾਂ ਐਗਜ਼ਾਮਪਲ ਦੇ ਤੌਰ 'ਤੇ, ਲੱਤਾਂ ਵੀ ਅਪਾਹਿਜ ਹੋ ਜਾਂਦੀਆਂ ਨੇ, ਤਾਂ ਤੁਸੀਂ ਉਹ ਬੰਦੇ ਬਾਰੇ ਸੋਚਣਾ ਜਿਹੜਾ ਬਿਮਾਰ ਪਿਆ ਬੈੱਡ 'ਤੇ, ਬਿਮਾਰ ਬੰਦੇ ਬਾਰੇ ਸੋਚ ਕੇ ਕਹਿੰਦਾ ਤੁਸੀਂ ਇਹ ਸੋਚਣਾ ਵੀ ਜੇਕਰ ਇਹ ਬਿਪਤਾ ਸਾਡੇ 'ਤੇ ਆਉਂਦੀ ਆ ਤਾਂ ਧੰਨ ਜਿਗਰ ਉਸ ਇਨਸਾਨ ਦਾ ਜਿਹੜਾ ਵੈਂਟੀਲੇਟਰ 'ਤੇ ਪਿਆ, ਕਿਉਂਕਿ ਬਿਮਾਰ ਅਸੀਂ ਅੱਜ ਨਾ ਕੱਲ੍ਹ ਨੂੰ ਠੀਕ ਹੋ ਜਾਵਾਂਗੇ, ਵੈਂਟੀਲੇਟਰ ਵਾਲੇ ਦੀ ਤਾਂ ਬਹੁਤ ਘੱਟ ਚਾਂਸ ਹੁੰਦੇ ਨੇ। ਚਲੋ ਕਹਿੰਦਾ ਵੈਂਟੀਲੇਟਰ 'ਤੇ ਇਨਸਾਨ ਜਿਹੜਾ ਪਿਆ ਤਾਂ ਉਹਨੇ ਹੋਰ ਨਹੀਂ ਸੋਚਣਾ, ਉਹਨੇ ਇਹ ਸੋਚਣਾ ਵੀ ਉਹ ਬੰਦਾ ਕਿੱਦਾਂ ਦਾ ਜਿਹੜਾ ਕੋਮਾ 'ਚ ਗਿਆ ਹੋਇਆ। ਕੋਮਾ 'ਚ ਗਏ ਹੋਏ ਇਨਸਾਨ ਨੇ ਕਹਿੰਦਾ ਉੱਪਰ ਨਹੀਂ, ਆਪ ਤੋਂ ਲੋਅ ਲੈਵਲ ਹੀ ਦੇਖਣਾ, ਉਹਨੇ ਇਹ ਦੇਖਣਾ ਵੀ ਸਾਡੇ 'ਚ ਜਾਨ ਤਾਂ ਹੈ ਨਾ। ਧੰਨ ਜਿਗਰ ਉਸ ਇਨਸਾਨ ਦਾ ਜਿਹਦੀ ਡੈਥ ਹੋ ਚੁੱਕੀ ਆ, ਉਹ ਤਾਂ ਆਪਣੀ ਆਉਣ ਵਾਲੀ ਜ਼ਿੰਦਗੀ 'ਚ ਕੁਛ ਵੀ ਨਹੀਂ ਕਰ ਸਕਦਾ। ਅਸੀਂ ਚਾਹੇ ਪਏ ਹਾਂ, ਬਿਮਾਰ ਹਾਂ, ਅੱਜ ਨਾ ਕੱਲ੍ਹ ਉਹ ਵੈਂਟੀਲੇਟਰ, ਵੈਂਟੀਲੇਟਰ ਤੋਂ ਕੋਮਾ, ਕੋਮਾ 'ਚੋਂ ਕਿਤੇ ਤਾਂ ਠੀਕ ਹੋ ਕੇ ਉੱਠਾਂਗੇ ਹੀ। ਵੀ ਤੁਸੀਂ ਜਿਹੜਾ ਦੇਖਣਾ ਆਪ ਤੋਂ ਥੱਲੜੇ ਇਨਸਾਨ ਵੱਲ ਦੇਖਣਾ, ਨਾ ਕਿ ਉੱਪਰਲੇ ਵੱਲ। ਤਾਂ ਉਹ ਕੁੜੀ, ਕੁੜੀ ਦਾ ਪਿਓ ਅਤੇ ਉਹਦੀ ਮਾਂ ਉਸ ਬਜ਼ੁਰਗ ਦੇ ਉੱਠ ਕੇ ਮੰਨ ਲਓ ਵੀ ਪੈਰੀਂ ਹੱਥ ਲਾਉਣ ਲੱਗੇ ਵੀ ਅਸੀਂ ਇਸ ਜ਼ਿੰਦਗੀ 'ਚ ਬਹੁਤ ਵਧੀਆ ਖੁਸ਼ ਹਾਂ, ਚਾਹੇ ਮਿਡਲ ਕਲਾਸ ਫੈਮਿਲੀ ਉਹ ਆ, ਦੋ ਟਾਈਮ ਦੀ ਸਾਨੂੰ ਰੋਟੀ ਤਾਂ ਦਿੰਦਾ ਸਾਡੀ ਧੀ ਨੂੰ, ਸਾਡੀ ਧੀ ਨੂੰ ਕਿਤੇ ਦਿਹਾੜੀ ਜੋਤਾ ਕਰਨ ਦੀ ਲੋੜ ਤਾਂ ਨਹੀਂ ਹੈਗੀ। ਵੀ ਜਿੱਦਾਂ ਲੋਕਾਂ ਦੀਆਂ ਕੁੜੀਆਂ ਦੇਖਿਆ ਨੇ ਬਾਹਰ ਆਫਿਸਾਂ 'ਚ ਕੰਮ ਕਰਦੀਆਂ ਨੇ, ਕੋਈ ਨਰੇਗਾ 'ਚ ਆਪਦਾ ਪਰਿਵਾਰ ਦਾ ਢਿੱਡ ਪਾਲਦੀ ਆ, ਵੀ ਚਾਹੇ ਮਿਡਲ ਫੈਮਿਲੀ 'ਚ ਰਹਿ ਕੇ ਨੇ ਇਹ ਆਪਦੇ ਟੱਬਰ ਦਾ ਢਿੱਡ ਤਾਂ ਪਾਲਦੇ ਨੇ, ਵੀ ਸਾਡੀ ਲੜਕੀ ਨੂੰ ਜਾਣ ਦੀ ਤਾਂ ਕਿਤੇ ਜ਼ਰੂਰਤ ਨਹੀਂ। ਸੋ ਇੰਨੀ ਕੁ ਉਸ ਬੰਦੇ ਦੇ ਸਮਝਾਉਣ ਨਾਲ ਵੀ ਇਹ ਧੀਏ ਤੈਨੂੰ ਸਬਰ ਕਰਨਾ ਪਊਗਾ, ਸਬਰ 'ਚ ਫਲ ਆ, ਫਲ ਸਿੱਧੀਆਂ ਨੀਤਾਂ ਨੂੰ ਮਿਲਦਾ। ਹੁਣ ਜ਼ਿੰਦਗੀ ਤੂੰ ਕੱਟਣੀ ਆ ਤਾਂ ਤੇਰੀ ਮਰਜ਼ੀ ਹੈ, ਫੈਸਲਾ ਕਰਨਾ ਤਾਂ ਹੁਣ ਦੱਸ ਦੇ, ਇੱਥੇ ਅਸੀਂ ਤੇਰਾ ਫੈਸਲਾ ਕਰ ਦਾਂਗੇ। ਵੀ ਮੈਂ ਤੇਤੋਂ ਇਹ ਵੀ ਨਹੀਂ ਕਹਿੰਦਾ ਹੈਗਾ ਵੀ ਤੂੰ ਮੈਨੂੰ ਤਰਕ ਦੇ ਹਿਸਾਬ ਨਾਲ ਜਵਾਬ ਦੇ, ਮੈਂ ਤਾਂ ਤੈਨੂੰ ਇਹ ਗੱਲ ਸਮਝਾਉਣੀ ਤੀ। ਤਾਂ ਕੁੜੀ ਹੱਸ ਕੇ ਉਹਦੇ ਨਾਲ ਆਪਦੇ ਘਰ ਨੂੰ, ਆਪਦੇ ਘਰ ਵਾਲੇ ਅਤੇ ਮਾਂ ਪਿਓ ਨਾਲ, ਸੱਸ ਸਹੁਰੇ ਨਾਲ ਘਰ ਨੂੰ ਆ ਗਈ ਅਤੇ ਬਜ਼ੁਰਗ ਦੇ ਪੈਰੀਂ ਹੱਥ ਲਾ ਕੇ ਕਹਿਣ ਲੱਗੀ ਵੀ ਬਜ਼ੁਰਗੋ, ਮੈਨੂੰ ਅੱਜ ਸਹੀ ਮਾਇਨੇ 'ਚ ਪਤਾ ਲੱਗਿਆ ਵੀ ਸਬਰ ਕਹਿੰਦੇ ਕਿਹਨੂੰ ਨੇ, ਵੀ ਜਿਹੜੇ ਇਨਸਾਨ ਨੇ ਸਬਰ ਕਰ ਲਿਆ ਉਹਨੂੰ ਤਾਂ ਪਰਮਾਤਮਾ ਪਾ ਲਿਆ। ਮੇਰਾ ਪਰਮਾਤਮਾ ਮੇਰੇ ਘਰ ਵਾਲੇ 'ਚ, ਮੇਰੀ ਸੱਸ 'ਚ ਅਤੇ ਮੇਰੇ ਸਹੁਰੇ 'ਚ ਆ। ਹੁਣ ਇਹ ਚਾਹੇ ਮਿਡਲ ਕਲਾਸ ਫੈਮਿਲੀ ਦੀ ਜ਼ਿੰਦਗੀ ਕੱਟ ਲੈਣ, ਮੈਂ ਉਹ ਕੱਟ ਲੂੰਗੀ, ਇਹ ਗਰੀਬੀ ਦਾਵੇ 'ਚ ਕੱਟ ਲੈਣ, ਮੈਂ ਉਹ ਵੀ ਕੱਟ ਲੂੰ। ਜੇਕਰ ਪਰਮਾਤਮਾ ਸਾਨੂੰ ਕੋਈ ਸਮਾਂ ਲਿਆਉਂਦਾ, ਵਧੀਆ ਰੋਟੀ ਜਾਂ ਗੱਡੀਆਂ ਕਾਰਾਂ ਵਾਲੇ ਕਰਦਾ, ਤਾਂ ਅਸੀਂ ਉਹ ਵੀ ਹੱਸ ਕੇ ਕੱਟ ਲਾਂਗੇ, ਕਦੇ ਟੌਰ ਫੱਕਾ ਨਹੀਂ ਕਰਾਂਗੇ। ਸੋ ਕਿੱਦਾਂ ਲੱਗੀ ਕਹਾਣੀ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਕਰ ਦਿਓ। ਮਿਲਦੇ ਹਾਂ ਨਵੀਂ ਕਿਸੇ ਵੀਡੀਓ, ਨਵੇਂ ਕਿਸੇ ਕੰਸੈਪਟ 'ਤੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਤੋਂ ਜਲਦੀ। ਸੋ ਕਿੱਦਾਂ ਲੱਗਦੀ ਹੁੰਦੀ ਹੈ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਲਾਈਕ ਕਰ ਦਿਆ ਕਰੋ ਯਾਦ ਨਾਲ। ਹੁਣ ਡੇਲੀ ਦਾ ਰੂਟੀਨ ਬਣਾਵਾਂਗੇ ਵੀ ਡੇਲੀ ਦੀ ਡੇਲੀ ਇੱਕ ਵੀਡੀਓ ਪਾ ਸਕੀਏ, ਕਿਉਂਕਿ ਵਿੱਚ ਜੇ ਕੁਛ ਪ੍ਰੋਬਲਮਾਂ ਹੁੰਦੀਆਂ ਨੇ ਉਹਦੇ ਕਰਕੇ ਰੁਕ ਗਏ ਸੀ ਕੁਛ ਦਿਨ। ਸੋ ਹੁਣ ਡੇਲੀ ਕੰਟੀਨਿਊ ਕਰਾਂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਰੱਬ ਰਾਖਾ।